Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਲੋਕ ਸਭਾ ਹਲਕਾ Ludhiana ਦੇ ਵਿੱਚ ਮੌਜੂਦ ਹਾਂ। ਤਾਂ ਆਮ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਮਨ ਦੇ ਵਿੱਚ ਕੀ ਹੈ, ਕਿਹੜੀ ਸਰਕਾਰ ਨੂੰ ਚੁਣਨਾ ਚਾਹੁੰਦੇ ਨੇ ਜਾਂ ਫਿਰ ਕਿਹੜੇ ਉਮੀਦਵਾਰ ਨੂੰ ਚੁਣਨਾ ਚਾਹੁੰਦੇ ਨੇ, ਪਾਰਟੀ ਦੇਖ ਕੇ ਵੋਟ ਪਾਣਗੇ ਜਾਂ ਫਿਰ ਚਿਹਰਾ ਦੇਖ ਕੇ ਵੋਟ ਪਾਣਗੇ। ਤਾਂ ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚ ਮੌਜੂਦ ਹਾਂ, ਅਨਾਜ ਮੰਡੀ ਦੇ ਵਿੱਚ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਾਈਮ ਪਾਸ ਕਰਨ ਦੇ ਲਈ ਤਾਸ਼ ਹੈ ਜਿਹੜੀ ਕਿ ਉਹ ਖੇਡੀ ਜਾ ਰਹੀ ਹੈ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਬਾਬਾ ਜੀ, ਟਾਈਮ ਪਾਸ ਵਧੀਆ ਹੋ ਰਿਹਾ ਜੀ ਤਾਸ਼ ਖੇਡ ਕੇ?
ਹਾਂਜੀ ਹਾਂਜੀ।
ਤਾਂ ਕੀ ਲੱਗਦਾ ਫਿਰ ਇਸ ਵਾਰੀ ਲੋਕ ਸਭਾ ਦੇ ਵਿੱਚ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤੂਗਾ ਜਾਂ ਫਿਰ ਕਿਹੜੀ ਕੈਂਡੀਡੇਟ ਜਿੱਤੂਗਾ?
ਇਹਦੇ ਪਤਾ ਨਹੀਂ ਜੀ ਕੋਈ ਖਾਸ।
ਤੁਹਾਨੂੰ ਕਿਹੜਾ ਪਸੰਦ ਹੈ ਜੀ?
ਸਾਨੂੰ ਸਾਰੇ ਪਸੰਦ ਨੇ।
ਸਾਰੇ ਪਸੰਦ ਨੇ ਜੀ।
ਹੋਰ
ਵੋਟ ਪਾਉਂਦੇ ਹੋ, ਕੀ ਸੋਚ ਕੇ ਵੋਟ ਪਾਉਂਦੇ ਹੋ?
ਵੋਟ ਪਾਈ ਦੀ ਆ।
ਹਾਂਜੀ।
ਸੋਚਣਾ ਕੀ ਆ, ਜਿਹੜਾ ਕੋਈ ਵਧੀਆ ਕੰਮ ਕਰਦਾ ਉਹਨੂੰ ਵੋਟ ਪਾ ਦਈਦੀ ਆ।
ਤਾਂ ਕੀ ਕੈਂਡੀਡੇਟ ਦੇਖ ਕੇ ਵੋਟ ਪਾਉਂਦੇ ਹੋ ਜਾਂ ਫਿਰ ਪਾਰਟੀ ਦੇਖ ਕੇ ਵੋਟ ਪਾਉਂਦੇ ਹੋ?
ਹਾਂਜੀ। ਨਹੀਂ, ਕੈਂਡੀਡੇਟ ਵੇਖ ਕੇ ਵੋ- ਵੋਟ ਪਾਉਣੀ ਪੈਂਦੀ ਹੈ।
ਤਾਂ ਬਾਈ ਜੀ, ਤੁਹਾਨੂੰ ਕੀ ਲੱਗਦਾ ਇਸ ਵਾਰੀ ਫਿਰ ਕਿਹੜਾ ਕੈਂਡੀਡੇਟ ਮਜ਼ਬੂਤ ਹੈ ਲੁਧਿਆਣੇ 'ਚ?
ਭਾਜੀ, ਲੁਧਿਆਣੇ 'ਚ ਹੁਣ ਆਪਾਂ ਭਾਈਆਂ ਨੂੰ ਪੁੱਛੋ ਇਹਨਾਂ।
ਤਾਂ ਬਾਬਾ ਜੀ, ਤੁਸੀਂ ਦੱਸੋ ਕੀ ਲੱਗਦਾ ਫਿਰ ਇਸ ਵਾਰੀ ਕਿਹੜੀ ਪਾਰਟੀ ਦਾ ਉਮੀਦਵਾਰ ਜ਼ਿਆਦਾ ਮਜ਼ਬੂਤ ਹੈ ਲੁਧਿਆਣੇ ਤੋਂ?
ਆਦਮੀ ਪਾਰਟੀ ਦਾ।
ਆਮ ਆਦਮੀ ਪਾਰਟੀ ਦਾ।
ਹੂੰ।
ਕਿਹੜੇ ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗੇ ਤੁਹਾਨੂੰ?
ਆਮ ਆਦਮੀ ਪਾਰਟੀ ਦੇ।
ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਹੈ?
ਬਹੁਤ ਵਧੀਆ ਕੰਮ ਕਰੀ ਆ।
ਕਿਹੜੇ ਕੰਮ ਤੁਹਾਨੂੰ ਵਧੀਆ ਲੱਗੇ ਨੇ?
ਜਿਹੜਾ ਬਿਜਲੀ ਦਾ ਬਿੱਲ ਮਾਫ ਹੋ ਗਿਆ, ਲੇਡੀਜ਼ ਬੱਸਾਂ ਦੇ ਬੱਸਾਂ ਦਾ ਭੈਣਾਂ ਭਰਾਵਾਂ ਦਾ ਫ੍ਰੀ ਬੱਸਾਂ ਕੀਤੀਆਂ।
ਹੂੰ ਹੂੰ ਹੂੰ।
ਹੂੰ।
ਤਾਂ ਬਾਈ ਜੀ, ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤੂਗਾ ਇਸ ਇਸ ਵਾਰ?
ਸਾਨੂੰ ਬਸ ਅਸੀਂ ਤਾਂ ਇਹ ਚਾਹੁੰਦੇ ਜੀ, ਜਿਹੜਾ ਕਿਸਾਨਾਂ ਦੀ ਉਹ ਕਰੇ ਨਾ, ਆਪਾਂ ਤਾਂ ਕਹਿੰਦੇ ਵੀ ਉਹ ਜਿੱਤਣਾ ਚਾਹੀਦਾ ਜੀ।
ਹੂੰ
ਠੀਕ ਆ ਜੀ, ਕਿਸਾਨਾਂ ਦੇ ਨਾਲ ਅਸੀਂ ਲੋਕ ਆ, ਸਾਡੇ ਨਾਲ ਕਿਸਾਨ ਆ ਜੀ।
ਹੂੰ
ਅਸੀਂ ਤਾਂ ਇਹ ਚਾਹੁੰਦੇ ਆ ਭਾਜੀ।
ਕੈਂਡੀਡੇਟ ਦੇਖ ਕੇ ਵੋਟ ਪਾਉਂਦੇ ਹੋ ਜਾਂ ਫਿਰ ਪਾਰਟੀ ਦੇਖ ਕੇ ਵੋਟ ਪਾਉਂਦੇ ਹੋ?
ਆਪਾਂ ਪਾਰਟੀ ਦੇਖ ਲਈ, ਪਾਰਟੀ ਵੀ ਦੇਖਣੀ ਪੈਂਦੀ ਹੈ ਜੀ। ਠੀਕ ਹੈ ਜੀ, ਬਾਕੀ ਜਿੱਧਰ
ਤਾਂ ਕਿਹੜੀ ਪਾਰਟੀ ਵਧੀਆ ਲੱਗੀ ਤੁਹਾਨੂੰ ਹੁਣ ਤੱਕ?
ਹਜੇ ਤਾਂ ਜੀ ਆਮ ਆਦਮੀ ਵਧੀਆ ਲੱਗੀ ਆਪਾਂ ਨੂੰ ਤਾਂ ਜੀ।
ਪਿਛਲੀ ਪਾਰਟੀ 'ਚ ਕੀ ਕੀ ਨਹੀਂ ਵਧੀਆ ਲੱਗਿਆ?
ਨਹੀਂ, ਪਾਰਟੀ ਦਾ ਚਲੋ ਉਹ ਵੀ ਅਕਾਲੀ ਦਲ, ਉਹ ਵੀ ਸਹੀ ਸੀਗੀ ਜੀ, ਆਪਾਂ ਮੈਂ ਤੁਹਾਨੂੰ ਕਹੀਏ ਜੀ।
ਪਰ ਹੁਣ ਆਮ ਆਦਮੀ ਪਾਰਟੀ ਵਧੀਆ ਲੱਗਦੀ।
ਹਾਂਜੀ, ਆਮ ਆਦਮੀ।
ਤਾਂ ਬਿਲਕੁਲ ਕੁਝ ਹੋਰ ਇੱਥੇ ਨੌਜਵਾਨ ਵੀ ਮੌਜੂਦ ਨੇ, ਇੱਕ ਬਾਬਾ ਜੀ ਉੱਧਰ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੋਟ ਬਣੀ ਹੈ ਤੇਰੀ? ਨਹੀਂ, ਵੋਟ ਨਹੀਂ ਬਣੀ ਇਹਦੀ। ਤਾਂ ਬਾਈ ਜੀ, ਕੀ ਲੱਗਦਾ ਇਸ ਵਾਰੀ ਫਿਰ ਕਿਹੜੀ ਪਾਰਟੀ ਦਾ ਕੈਂਡੀਡੇਟ ਜਿੱਤੂਗਾ?
ਇਹ ਭਾਈ ਨੂੰ ਪੁੱਛੋ।
ਤੁਹਾਡੀ ਵੋਟ ਬਣੀ ਹੈ?
ਹਾਂਜੀ ਹਾਂਜੀ।
ਵੋਟ ਪਾਉਂਦੇ ਹੋ?
ਹਾਂਜੀ ਹਾਂਜੀ।
ਕੀ ਸੋਚ ਕੇ ਵੋਟ ਪਾਉਂਦੇ ਹੋ?
ਵੈਸੇ ਤਾਂ ਸਹੀ ਗੱਲ ਦੱਸੀਏ ਜੀ ਤੁਹਾਨੂੰ, ਜੇ bjp ਸਰਕਾਰ ਸਾਰੇ ਪਾਸੇ ਆ ਜਾਵੇ ਤਾਂ ਸੁਧਾਰ ਹੋ ਜਾਊਗਾ, ਕਿਉਂਕਿ ਸੈਂਟਰ ਗੌਰਮੈਂਟ ਤੋਂ ਪੈਸਾ ਆਉਂਦਾ, ਸੈਂਟਰ ਗੌਰਮੈਂਟ ਸਾਰਿਆਂ ਦਾ ਧਿਆਨ ਰੱਖੂਗੀ।
ਹੂੰ ਕੀ ਲੱਗਦਾ bjp ਰਿਪੀਟ ਕਰੂਗੀ ਇਸ ਵਾਰੀ?
ਜੇ ਆ ਗਈ ਤਾਂ ਵਧੀਆ ਗੱਲ ਆ।
ਜੇ ਆ ਗਈ ਤਾਂ ਵਧੀਆ ਗੱਲ।
ਹੂੰ।
ਤਾਂ ਬਾਈ, ਕੀ ਨਾਮ ਹੈ ਤੇਰਾ? ਵੋਟ ਪਾਉਂਦੇ ਹੋ ਕਿ ਨਹੀਂ?
ਮੈਂ ਨਹੀਂ ਪਾਉਂਦਾ ਭਾਈ ਵੋਟ।
ਪਾਉਂਦੇ ਨਹੀਂ ਵੋਟ, ਕਿਉਂ?
ਬਣੀ ਨਹੀਂ ਹੋਈ ਆਪਣੀ।
ਬਣਾਈ ਨਹੀਂ? ਕਿੰਨੇ ਸਾਲ ਦੇ ਹੋ ਗਏ?
ਮੈਂ ਹੋ ਗਿਆ ਬੱਤੀ ਸਾਲ ਦਾ।
ਯਾਰ, ਬੱਤੀ ਸਾਲ ਦੇ ਹੋ ਗਏ, ਕਿ ਲੱਗਦਾ ਨਹੀਂ ਵੋਟ ਪਾਣੀ ਜ਼ਰੂਰੀ ਹੈ? ਡੈਮੋਕ੍ਰੈਟਿਕ ਰਾਈਟ ਹੈ ਸਾਡਾ।
ਵੋਟ ਪਾ ਕੇ ਫਾਇਦਾ ਕੀ ਹੈ ਜੀ?
ਇੱਧਰ ਆ, ਇੱਧਰ ਕਰੋ ਭਾਈ।
ਸਰਕਾਰ ਤਾਂ ਸਾਰੀ ਇਦਾਂ ਦੀ ਹੈਗੀ ਆ।
ਕੀ ਤੁਹਾਨੂੰ ਕੀ ਲੱਗਦਾ ਬਾਈ? ਸ਼ਰਮਾ ਸ਼ਰਮਾਓ ਨਾ ਯਾਰ, ਤੁਹਾਡਾ ਹੱਕ ਹੈ, ਤੁਸੀਂ ਦੱਸੋ ਕੀ ਕੀ ਕੀ
ਨਹੀਂ, ਮੈਨੂੰ ਪਤਾ ਕੀ ਲੱਗਦਾ, ਮੈਨੂੰ ਤੇ ਇਹ ਲੱਗਦਾ ਆ ਜਿਹੜੀ ਸਰਕਾਰ ਸਾਰੀ ਰਲੀ ਮਿਲੀ ਸਰਕਾਰ ਆ, ਇਹ ਸਾਰਾ ਸਰਕਾਰ ਮੋਦੀ ਰਾਜ ਦਾ ਹੀ ਹੋਣਾ ਹੈ ਤੇ ਡਰਾਮੇਬਾਜ਼ੀ ਹੋ ਰਹੀ ਆ ਕਿ ਉਹ ਸਰਕਾਰ ਬਣ ਗਈ, ਉਹ ਸਰਕਾਰ ਬਣ ਗਈ।
ਅੱਛਾ, ਸਰਕਾਰ ਕੁੱਲ ਮਿਲਾ ਕੇ ਮੋਦੀ ਦੀ ਬਣਨੀ ਹੈ, ਬਾਕੀ ਡਰਾਮੇਬਾਜ਼ੀ ਹੋ।
ਇਹ ਕੀ ਆ, ਸੋਚ ਇਹੀ ਲੱਗਦੀ ਹੈ ਮੈਨੂੰ।
ਤੁਹਾਨੂੰ ਕਿਹੜੀ ਸਰਕਾਰ ਸਹੀ ਲੱਗਦੀ? ਤੁਸੀਂ ਕੀ ਸੋਚ ਕੇ ਵੋਟ ਪਾਉਂਦੇ ਹੋ?
ਮੇਰੇ ਹਿਸਾਬ ਨਾਲ ਤੇ ਜਿੱਦਾਂ ਚੱਲ ਰਿਹਾ, ਮੇਰੀ ਤੇ ਫੇਵਰੇਟ congress ਆ ਜੀ।
congress ਹੈ।
ਹਾਂ, ਆਪਾਂ ਨੂੰ congress ਹੀ ਵਧੀਆ ਲੱਗਦੀ ਹੈ।
ਤੁਸੀਂ ਅੱਛਾ ਫੇਸ ਦੇਖ ਕੇ ਵੋਟ ਪਾਉਂਦੇ ਹੋ ਜਾਂ ਫਿਰ ਪਾਰਟੀ ਦੇਖ ਕੇ ਵੋਟ ਪਾਉਂਦੇ ਹੋ?
ਨਹੀਂ ਨਹੀਂ, ਆਪਾਂ ਕੰਮ ਦੇਖ ਕੇ ਵੋਟ ਪਾਉਂਦੇ ਆ ਜੀ। ਜਿਹੜਾ ਬੰਦਾ ਕੰਮ ਵਧੀਆ ਕਰੂਗਾ, ਵੋਟ ਉਹੀ ਲੈ ਕੇ ਜਾਊਗਾ ਜੀ, ਵੋਟ ਦੇ ਨਾਲ ਹੀ।
ਤਾਂ congress ਪਾਰਟੀ ਵਧੀਆ ਲੱਗਦੀ ਤੁਹਾਨੂੰ?
ਹਾਂ, ਵਧੀਆ ਲੱਗਦੀ ਹੈ ਕੰਮ।
ਕਿਹੜੇ ਕੰਮ ਤੁਹਾਨੂੰ congress ਦੇ ਵਧੀਆ ਲੱਗੇ ਨੇ?
ਕੰਮ ਤੇ ਚਲੋ ਕਿਸੇ ਦੇ ਵੀ ਨਹੀਂ ਵਧੀਆ, ਆਪਾਂ ਕੀ ਕਹਿ ਸਕਦੇ ਆ। ਤੇ ਜੋ ਕੋਈ ਕੰਮ ਸੜਕਾਂ ਸ਼ੁੜਕਾਂ ਵਧੀਆ ਇਹਨਾਂ ਨੇ ਬਣਾਏ, ਆਪਣੇ ਸਹੀ ਕੀਤਾ ਆ। ਤੇ ਬਾਕੀ ਹੁਣ ਜਿਹੜੀ ਸਰਕਾਰ ਆਏਗੀ ਸਾਡੇ ਵਾਸਤੇ ਉਹੀ ਕਰਾਂ ਤੇ ਮੰਨਣੇ ਪੈਣਾ ਹੀ ਆਪਾਂ ਨੂੰ। ਜਿਹੜੀ ਸਰਕਾਰ ਆਏਗੀ ਸਾਡੇ ਵਾਸਤੇ ਸਹੀ ਹੈ ਜੀ।
ਤਾਂ ਬਿਲਕੁਲ ਰਲੀ ਮਿਲੀ ਰਾਏ ਹੈ, ਕੋਈ ਆਮ ਆਦਮੀ ਪਾਰਟੀ ਕਹਿ ਰਿਹਾ, ਕੋਈ congress ਤੇ ਕੋਈ bjp. ਤਾਂ ਬਾਬਾ ਜੀ ਮੌਜੂਦ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਜਗ੍ਹਾ ਤੋਂ ਜੀ, ਮੈਂ ਰਾਹੋਂ ਰੋਡ ਚੁੰਗੀ ਤੋਂ ਆਉਣਾ।
ਰਾਹੋਂ ਰੋਡ ਚੌਂਕੀ ਤੋਂ। ਫਿਰ ਲੁਧਿਆਣੇ ਤੋਂ ਇਸ ਵਾਰੀ ਕੀ ਲੱਗਦਾ, ਕਿਹੜੀ ਪਾਰਟੀ ਦਾ ਉਮੀਦਵਾਰ ਜਾਂ ਫਿਰ ਕਿਹੜੀ ਪਾਰਟੀ ਜਿੱਤੂਗੀ?
ਗੱਲ ਇੱਕ ਆ, ਪਾਰਟੀ ਕੋਈ ਵੀ ਆਵੇ, ਮਜ਼ਦੂਰ ਨੂੰ ਮਜ਼ਦੂਰ ਨੂੰ ਮਜ਼ਦੂਰੀ ਚਾਹੀਦੀ ਹੈ, ਲੇਬਰ ਨੂੰ ਲੇਬਰ ਚ ਕੰਮ ਮਿਲਣਾ ਚਾਹੀਦਾ ਹੈਗਾ।
जनता है, जनता जनता है, जनता जहाँ घूमेगी वहाँ है।
ਗੱਲ ਇੱਕ ਹੈ ਕਿ ਗੌਰਮੈਂਟ ਨੇ ਆਪਣੇ ਦਾਇਰੇ ਵਿੱਚ ਰਹਿ ਕੇ ਕੰਮ ਕਰਨਾ ਹੈ, ਪਰ ਕਰਦਾ ਕੋਈ ਵੀ ਨਹੀਂ ਹੈਗਾ। ਠੀਕ ਹੈ ਕਿ ਨਹੀਂ ਜੀ? ਦਾਇਰੇ ਵਿੱਚ ਰਹਿ ਕੇ ਕਰੀ ਜਾਣ ਤਾਂ ਵੀ punjab ਖੁਸ਼ਹਾਲ ਹੋ ਸਕਦਾ। punjab ਦਾ ਤਾਂ ਮਾੜਾ ਹਾਲ ਹੀ ਹੈ।
पहले भी खुशहाल था मेरा punjab.
ਜੇ ਲੇਬਰ ਨਾ ਹੋ, ਲੇਬਰ ਮਿਲਦੀ ਹੋਵੇ ਤਾਂ ਸਾਨੂੰ ਇਸ ਉਮਰ 'ਚ ਕੰਮ ਕਰਨ ਦੀ ਲੋੜ ਹੈ? ਸਾਡੇ ਬੱਚੇ ਕਹਿੰਦੇ ਆ।
ਤੁਹਾਨੂੰ ਕੀ ਲੱਗਦਾ ਵੈਸੇ ਕਿ ਪਾਰਟੀ ਦੇਖ ਕੇ ਵੋਟ ਪਾਉਂਦੇ ਹੋ ਜਾਂ ਫਿਰ ਚਿਹਰਾ ਦੇਖ ਕੇ ਵੋਟ ਪਾਉਂਦੇ ਹੋ?
ਚਿਹਰਾ ਦੇਖ ਕੇ ਵੋਟ ਨਹੀਂ ਪਾਣੀ ਚਾਹੀਦੀ, ਸੀਰਤ ਦੇਖ ਕੇ ਵੋਟ ਪਾਣੀ ਚਾਹੀਦੀ ਹੈ, ਤਾਂ ਕਿ ਕੰਮ ਕਰਨ ਵਾਲਾ ਬੰਦਾ ਹੋਵੇ।
जनता खुशी है,
ਜੇ ਕੰਮ ਕਰਨ ਵਾਲਾ ਬੰਦਾ ਹੀ ਨਹੀਂ, ਚਾਹੇ ਉਹ ਕਿਸੇ ਪਾਰਟੀ ਨਾਲ ਲਿੰਕ ਰੱਖਦਾ ਹੋਵੇ, ਨਹੀਂ ਅਟੈਂਡ ਕਰਨਾ ਚਾਹੀਦਾ, ਉਹਨੂੰ ਛੱਡ ਦੇਣਾ ਚਾਹੀਦਾ ਹੈਗਾ।
जनता की खुशी है, वोट किसने का है,
ਕਿਸੇ ਵੀ ਸਰਕਾਰ ਦੇ ਕੋਈ ਭ੍ਰਸ਼ਟਾਚਾਰ ਮੁਕਤ ਨਹੀਂ ਹੋ ਪਾ ਰਿਹਾ punjab.
जनता के लिए आया है।
ਹੋ ਹੀ ਨਹੀਂ ਸਕਦਾ, ਕਿਉਂਕਿ ਇਹ ਬਲੱਡ ਰਿਲੇਸ਼ਨ ਹੈ, ਬਲੱਡ ਦੇ ਵਿੱਚ ਰਚ ਗਈ
केजरीवाल
ਅੱਛਾ, ਇਹ ਕੇਂਦਰ ਦੇ ਨਾਲ ਸੰਬੰਧਿਤ ਹੁੰਦੀਆਂ ਨੇ ਚੋਣਾਂ ਜਿਹੜੀਆਂ ਲੋਕ ਸਭਾ ਦੀਆਂ ਹੁੰਦੀਆਂ, ਕੇਂਦਰ ਦੇ ਵਿੱਚ ਕਿਹੜੀ ਸਰਕਾਰ ਤੁਸੀਂ ਦੇਖਦੇ ਹੋ, ਕਿਹੜੀ ਸਰਕਾਰ ਵਧੀਆ ਤੁਹਾਨੂੰ?
ਹੋਈ ਹੈ। ਸਰਕਾਰ ਤਾਂ ਦੇਖੋ ਜੀ, ਗੱਲ ਇੱਕ ਹੈ, ਜਿਹੜੇ ਵਿੱਚ ਬਦਲਾਅ ਆਇਆ, ਚੌਦਾਂ ਦੇ ਵਿੱਚ ਬਦਲਾਅ ਆਇਆ, ਚੌਦਾਂ ਤੋਂ ਬਾਅਦ ਪੰਜ ਉੱਨੀ ਚ ਆਇਆ, ਉੱਨੀ ਤੋਂ ਬਾਅਦ ਫੇਰ ਆਇਆ, ਹੁਣ ਚੌਵੀ ਚ ਆ ਗਿਆ ਅੱਗੇ।
जनता बनाती है सरकार को,
ਇਹ ਸਭ ਬਦਲਾਅ ਜਿਹੜਾ ਆਇਆ ਹੈਗਾ, ਮੰਨ ਕੇ ਚੱਲੋ ਇਹ ਕਹਿੰਦੇ ਕਿ ਅਸੀਂ ਡਿਜੀਟਲ ਕਰਨਾ ਹੈ, ਡਿਜੀਟਲ ਕਰਨਾ ਇੰਨਾ ਸੌਖਾ ਪਿਆ ਕਿਤੇ? ਜਾਂ ਇਹ ਦੋ ਨੰਬਰ ਦੇ ਧੰਦੇ ਨੂੰ ਖਤਮ ਕਰ ਸਕਦੇ ਆ? ਨਹੀਂ ਕਰ ਸਕਦੇ।
ਬਾਈ ਜੀ ਤੁਸੀਂ ਕਿਹੜੀ ਜਗ੍ਹਾ ਤੋਂ ਹੋ?
ਹਾਂਜੀ, ਮੈਂ ਤਾਂ ਉੱਥੇ ਹੀ ਹਾਂ ਲੋਕਲ।
ਕਿਹੜੀ ਜਗ੍ਹਾ ਤੋਂ? ਲੋਕਲ ਹੀ ਆ। ਕੀ ਲੱਗਦਾ ਫਿਰ ਇਸ ਵਾਰੀ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤੂਗਾ ਜਾਂ ਫਿਰ ਕਿਹੜੀ ਪਾਰਟੀ ਜਿੱਤੂਗੀ?
ਦੇਖੋ, ਕੁਛ ਨਹੀਂ ਕਹਿ ਸਕਦੇ ਅੱਜ, ਹੁਣ ਤਾਂ ਜਨਤਾ ਦੇ ਉੱਪਰ ਹੈ ਤੇ ਘੁਲੀ ਮਿਲੀ ਹੈ ਇਹ ਕੰਮ ਹੈ।
जनता के ऊपर है, जनता के ऊपर है जी। जनता वोट देगी
ਬਾਕੀ ਦੇਖੋ
ਤੁਸੀਂ ਜਦੋਂ ਵੋਟ ਪਾਉਂਦੇ ਹੋ ਕੀ ਹੁੰਦਾ ਜ਼ਿਹਨ ਦੇ ਵਿੱਚ, ਪਾਰਟੀ ਦੇਖ ਕੇ ਵੋਟ ਪਾਉਂਦੇ ਹੋ ਜਾਂ ਫਿਰ ਚਿਹਰਾ ਦੇਖ ਕੇ ਵੋਟ ਪਾਉਂਦੇ ਹੋ?
ਦੇਖੋ ਜੀ, ਹੁਣ ਪਾਰਟੀਆਂ ਦਾ ਕਿਆ ਕਹਿ ਸਕਦੇ ਹਾਂ ਜੀ,
चेहरा वोट।
ਹੂੰ
ਐਤਕੀ ਕੁਛ ਨਹੀਂ ਕਹਿ ਸਕਦੇ,
ਕੁਛ ਨਹੀਂ, ਖਿਚੜੀ ਪੱਕ ਰਹੀ ਹੈ ਇਸ ਵਾਰੀ।
ਮਹਾਰਾਜ ਜੀ, ਜਿਹੜੇ ਸਿਆਸਤ ਦੀਆਂ ਗੱਲਾਂ।
ਖਿਚੜੀ ਪੱਕ ਰਹੀ ਹੈ।
ਤਾਂ ਬਿਲਕੁਲ ਕਿਹਾ ਜਾ ਰਿਹਾ ਖਿਚੜੀ ਪੱਕ ਰਹੀ ਹੈ ਇਸ ਵਾਰੀ। ਤਾਂ ਕੁਝ ਹੋਰ ਲੋਕ ਵੀ ਇੱਥੇ ਮੰਡੀ ਦੇ ਵਿੱਚ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਜਿਹੜੀ ਲੇਬਰ ਵੀ ਇੱਥੇ ਬੈਠੀ ਉਹਨਾਂ ਦਾ ਵੀ ਇਹੀ ਕਹਿਣਾ ਕਿ ਜਨਤਾ ਹੈ ਜਿਹੜੀ ਉਹ ਤੈਅ ਕਰੇਗੀ। ਤਾਂ ਦੋ ਹਜ਼ਾਰ ਚੌਵੀ ਦੀਆਂ ਆਮ ਚੋਣਾਂ ਨੇ, ਵੱਖੋ ਵੱਖਰੀ ਪਸੰਦ ਆ ਹਰ ਇੱਕ ਦੀ, ਤਾਂ ਗੱਲਬਾਤ ਕਰਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਬਾਬਾ ਜੀ?
ਸਰਦਾਰ ਨਾਲ ਗੱਲ।
ਬਾਈ ਜੀ, ਕਿਹੜੀ ਜਗ੍ਹਾ ਤੋਂ, ਲੁਧਿਆਣੇ ਤੋਂ ਜਾਂ ਫਿਰ ਬਾਹਰ ਤੋਂ?
ਲੁਧਿਆਣੇ ਤੋਂ।
ਲੁਧਿਆਣੇ ਤੋਂ। ਤਾਂ ਕੀ ਲੱਗਦਾ ਫਿਰ ਇਸ ਵਾਰੀ ਕਿਹੜੀ ਪਾਰਟੀ ਦਾ ਉਮੀਦਵਾਰ ਜਾਂ ਫਿਰ ਕਿਹੜੀ ਪਾਰਟੀ ਜਿੱਤੂਗੀ ਲੋਕ ਸਭਾ 'ਚ?
ਇਹ ਦੱਸਣ ਦਾ ਕੋਈ ਕੰਮ ਨਹੀਂ ਹੁੰਦਾ, ਲੋਕਾਂ ਨੇ ਆਪਦਾ ਮਨ ਬਣਾਉਣਾ, ਆਪੇ ਬਣਾ ਲੈਣਗੇ।
ਹੂੰ ਤੁਸੀਂ ਵੋਟ ਪਾਉਂਦੇ ਹੋ?
ਇਹ ਕਾਹਦੀ ਗੱਲ ਉਹਨੇ।
ਕੀ ਸੋਚ ਕੇ ਵੋਟ ਪਾਉਂਦੇ ਜਾਂ ਫਿਰ ਕਿਹੜੇ ਮੁੱਦੇ ਜ਼ਿਹਨ 'ਚ ਹੁੰਦੇ ਹੋ? ਕੀ ਲੱਗਦਾ ਵੀ ਕਿਹੜੇ ਕੰਮ ਹੋਣੇ ਚਾਹੀਦੇ ਨੇ ਤਾਂ ਜੋ ਕਿਹੜਾ ਕੈਂਡੀਡੇਟ ਚੁਣਿਆ ਜਾਵੇ?
ਪਹਿਲੀ ਗੱਲ ਤਾਂ ਵੀ ਕੈਂਡੀਡੇਟ ਉਹ ਚੁਣੋ ਜਿਹੜਾ ਤੁਹਾਡੀ ਡਿਵੈਲਪਮੈਂਟ ਦੀ ਗੱਲ ਕਰਦਾ।
ਹੂੰ
ਜਿਹੜਾ ਆ ਕੇ ਕਹੇ ਮੈਨੂੰ ਇਸ ਕਰਕੇ ਪਾ ਦਿਓ ਵੀ ਮੇਰਾ ਧਰਮ ਇਹ ਆ, ਮੇਰਾ ਰੰਗ ਇਹ ਆ, ਉਹ ਤਾਂ ਅਸੀਂ ਇਗਨੋਰ ਕਰ ਦਈਦਾ।
ਹੂੰ
ਜਿਹੜਾ ਕਹੇ ਵੀ ਤੁਹਾਨੂੰ ਭਾਈ ਆਹ ਪਲਾਨ ਆ ਮੇਰਾ ਤੁਹਾਡੇ ਫਿਊਚਰ ਲਈ ਜਾਂ ਸ਼ਹਿਰ ਦੀ ਡਿਵੈਲਪਮੈਂਟ ਲਈ ਆਹ ਪਲਾਨ ਆ, ਉਹਨੂੰ ਵੋਟ ਪਾਵਾਂਗੇ।
ਹੂੰ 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 ਕੀ ਲੱਗਦਾ ਡਿਵੈਲਪਮੈਂਟ ਨੂੰ ਵੋਟ ਪੈਣੀ ਚਾਹੀਦੀ ਚਾਹੇ ਪਾਰਟੀ ਜਿਹੜੀ ਮਰਜ਼ੀ ਹੋਵੇ?
ਹਾਂਜੀ ਬਿਲਕੁਲ, ਜਿਹੜਾ ਕੋਈ ਪਲਾਨ ਦੱਸੇ ਵੀ ਭਾਈ ਉਹਦੇ ਕੋਲ ਪਲਾਨ ਕੀ ਆ, ਤੁਹਾਨੂੰ ਪਸੰਦ ਆਵੇ ਉਹਦੀ ਗੱਲ। ਜਿਹੜਾ ਕੋਈ ਦੱਸੇ ਕੋਈ ਮੇਰੇ ਕੋਲ
ਅੱਛਾ, ਜਦੋਂ ਚੋਣਾਂ ਹੁੰਦੀਆਂ ਨੇ ਸਾਰੇ ਕੈਂਡੀਡੇਟ ਆਪੋ ਆਪਣੇ ਰੋਡ ਮੈਪ ਦੱਸਦੇ ਨੇ, ਪਲਾਨ ਦੱਸਦੇ ਨੇ, ਪਰ ਕੀ ਲੱਗਦਾ ਉਸ ਤੋਂ ਬਾਅਦ ਉਸ ਤੇ ਖਰੇ ਉਤਰ ਜਾਂਦੇ ਆ?
ਨਹੀਂ ਦੱਸਦੇ, ਨਹੀਂ ਰੋਡ ਮੈਪ ਕੋਈ ਨਹੀਂ ਦੱਸਦਾ, ਕੋਈ ਰੋਡ ਮੈਪ ਨਹੀਂ ਦੱਸਦਾ।
ਸਾਰੇ ਕਹਿੰਦੇ ਕਿ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਵਾਅਦੇ ਤਾਂ ਬੜੇ ਵੱਡੇ ਵੱਡੇ ਕਰਦੇ ਆ।
ਨਾ ਨਾ, ਅੱਜ ਕੱਲ੍ਹ ਤਾਂ ਸਾਰੇ ਇਹ ਕਹਿੰਦੇ ਆ ਵੀ ਸਾਡਾ ਲੀਡਰ ਉੱਥੇ ਜਿਹੜਾ ਸੈਂਟਰ 'ਤੇ ਬੈਠਾ, ਸਾਡਾ ਸਾਡੀ ਪਾਰਟੀ ਦਾ ਲੀਡਰ ਵਧੀਆ। ਹੁਣ ਤਾਂ ਪਾਰਟੀ ਵੀ ਕਹਿਣੋਂ ਹਟ ਗਏ।
ਹੂੰ
ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਸਿਰਫ ਇੱਕ ਬੰਦੇ ਦੇ ਨਾਂ 'ਤੇ ਵੋਟ ਮੰਗ ਰਹੀ ਹੈ।
ਅੱਛਾ, ਜਿਸ ਤਰ੍ਹਾਂ ਇਸ ਵਾਰ ਚੋਣਾਂ ਤੋਂ ਪਹਿਲਾਂ ਦਲ ਬਦਲੇ ਜਾ ਰਹੇ ਨੇ, ਜਿਵੇਂ ਦਲ ਬਦਲੂ ਆਪਾਂ ਕਹਿ ਦਿੰਦੇ ਆ, ਕੋਈ ਦੀਨ ਧਰਮ ਹੀ ਨਹੀਂ ਰਿਹਾ, ਕਹਿੰਦੇ ਸਿਆਸਤਦਾਨਾਂ ਦਾ ਪਤਾ ਨਹੀਂ ਲੱਗਦਾ ਕਿੱਧਰ ਨੂੰ ਸਵੇਰੇ ਕਿੱਧਰ ਸ਼ਾਮ ਨੂੰ ਕਿੱਧਰ।
ਤਾਂ ਬਿਲਕੁਲ ਬਿਲਕੁਲ ਨਹੀਂ ਰਿਹਾ ਜੀ, ਬਿਲਕੁਲ ਨਹੀਂ ਰਿਹਾ।
ਇਹ ਜਿਹੇ ਲੋਕਾਂ ਤੇ ਯਕੀਨ ਕਰਨਾ ਚਾਹੀਦਾ?
ਇਹ ਇਹ ਇਸ ਕਰਕੇ ਆ ਕਿਉਂਕਿ ਉਹਨਾਂ ਨੂੰ ਆਪਦੇ 'ਤੇ ਯਕੀਨ ਉਹਨਾਂ ਨੂੰ ਨਹੀਂ ਗਾ, ਆਪਾਂ ਤਾਂ ਕਿਉਂ ਕਰਨਾ।
ਹੂੰ
ਜੇ ਬੰਦੇ ਨੇ ਕੋਈ ਡਿਵੈਲਪਮੈਂਟ ਦੇ ਕੰਮ ਕੀਤੇ ਹੋਣ, ਉਹ ਕਿਸੇ ਦਲ 'ਚੋਂ ਖੜ੍ਹੇ, ਉਹਨੂੰ ਕੀ ਫਰਕ ਹੋਣਾ ਚਾਹੀਦਾ।
ਹੂੰ ਹੂੰ
ਉਹ ਬਸ ਇਹ ਆ ਵੀ ਪਾਵਰ ਕਿਹੜੇ ਦਲ ਨੂੰ ਆਉਣੀ ਆ, ਉਹ ਦੇਖ ਕੇ ਅਸੀਂ ਉੱਧਰ ਹੋ ਜਾਈਏ, ਇਹ ਉਹ ਗੱਲਾਂ।
ਤਾਂ ਬਿਲਕੁਲ ਜਿਹੜੇ ਕੈਂਡੀਡੇਟ ਦਲ ਬਦਲਦੇ ਨੇ ਉਹਨਾਂ ਨੂੰ ਇਹ ਕਹਿਣਾ ਹੈ ਕਿ ਉਹ ਸਿਰਫ ਪਾਵਰ ਦੇਖਦੇ ਨੇ, ਸੱਤਾ ਦੇਖਦੇ ਨੇ। ਤਾਂ ਲੇਬਰ ਵੀ ਇੱਥੇ ਖੜੀ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। कहाँ से हो आप?
हम बिहार से हैं जी।
तो वोट जहाँ पे डालते हो punjab में या बिहार में डालते हो?
बिहार में डालते हैं।
बिहार में डालते हो।
हाँ जी।
तो क्या लगता है इस बार लोकसभा चुनाव में किसकी सरकार बनने वाली है?
आए
क्या लगता है इस बार किसकी सरकार बनने वाली है?
नीतीश के।
नीतीश की?
हाँ।
नीतीश तो कैंडिडेट भी नहीं है भाई। तो ਕੁਝ ਹੋਰ ਲੋਕ ਵੀ ਨੇ ਇੱਥੇ, ਬਾਈ ਗੁਰੂ ਟਰੈਕਟਰ ਤੇ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਵੱਖੋ ਵੱਖਰੀ ਜਿਹੜੀ ਕਿ ਰਾਏ ਹੈ ਹਰ ਕਿਸੇ ਦੀ। ਤਾਂ ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਕੈਂਡੀਡੇਟ ਦੇਖ ਕੇ ਵੋਟ ਪਾਉਣੀ ਚਾਹੀਦੀ ਹੈ ਤੇ ਡਿਵੈਲਪਮੈਂਟ ਨੂੰ ਦੇਖ ਕੇ ਵੋਟ ਹੈ ਜਿਹੜੀ ਕਿ ਪਾਉਣੀ ਚਾਹੀਦੀ ਹੈ। ਤਾਂ ਬਾਈ ਜੀ, ਲੁਧਿਆਣੇ ਤੋਂ ਹੋ ਤੁਸੀਂ? ਲੁਧਿਆਣੇ ਤੋਂ ਹੀ ਜੀ।
ਬਾਜ ਦਾਣਾ ਮੰਡੀ 'ਚ ਕੰਮ ਕਰਦੇ ਹਾਂ।
ਕੀ ਲੱਗਦਾ ਇਸ ਵਾਰ ਫਿਰ ਕਿਹੜੀ ਸਰਕਾਰ ਜਿੱਤੂਗੀ ਜਾਂ ਕਿਹੜੇ ਕੈਂਡੀਡੇਟ ਜਿੱਤੂਗਾ?
ਦੇਖੋ ਜੀ, ਇਸ ਇਹਨਾਂ ਗੱਲਾਂ ਨਾਲ ਸਾਡਾ ਕੋਈ ਸੰਬੰਧ ਨਹੀਂ, ਅਸੀਂ ਤਾਂ ਮੰਡੀ ਦਾ ਕੰਮ ਕਰਨ ਵਾਲੇ ਬੰਦੇ, ਕੀ ਪਤਾ।
ਵੋਟ ਪਾਉਂਦੇ ਹੋ ਕਿ ਨਹੀਂ ਪਾਉਂਦੇ?
ਵੋਟ ਪਾਉਂਦੇ ਆ ਜੀ।
ਪਾਉਂਦੇ ਹੋ। ਕੀ ਸੋਚ ਕੇ ਵੋਟ ਪਾਉਂਦੇ ਹੋ?
ਹਾਂ ਜੀ, ਵੋ ਸੋਚ ਕੇ ਤਾਂ ਬੜਾ ਕੁਛ ਪਾਉਂਦੇ ਆ, ਪਰ ਸਰਕਾਰ ਤੇ ਆਸਾਂ ਉਮੀਦਾਂ ਹੈ ਨਹੀਂ।
ਹੂੰ ਸੋਚ ਕੇ ਬੜਾ ਕੁਝ ਪਾਉਂਦੇ ਪਰ ਉਮੀਦ ਨਹੀਂ ਹੁੰਦੀ। ਤਾਂ ਬਾਈ ਉਹ ਟਰੈਕਟਰ ਤੇ ਬੈਠੇ ਨੇ। ਬਾਈ ਜੀ, ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ?
ਹਾਂਜੀ, ਇੱਥੋਂ ਲੋਕਲ ਹੀ ਹੈ।
ਕਿਹੜੀ ਜਗ੍ਹਾ ਤੋਂ? ਇਹ ਤਾਂ ਲੋਕਲ ਹੀ ਹੋ।
ਹਾਂਜੀ ਹਾਂਜੀ।
ਕੀ ਲੱਗਦਾ ਫਿਰ ਇਸ ਵਾਰੀ ਕਿਹੜੀ ਪਾਰਟੀ ਦਾ ਕੈਂਡੀਡੇਟ ਜਿੱਤੂਗਾ ਜਾਂ ਫਿਰ ਕਿਹੜੀ ਪਾਰਟੀ ਜਿੱਤੂਗੀ?
ਇਹ ਤਾਂ ਰਾਜਨੀਤੀ ਵਾਲਿਆਂ ਨੂੰ, ਪਾਰਟੀਆਂ ਨਾਲ ਸਾਨੂੰ।
ਵੋਟ ਪਾਉਂਦੇ ਹੋ ਤੁਸੀਂ?
ਵੋਟ ਤਾਂ ਪਾਉਂਦੇ ਆ।
ਕੀ ਸੋਚ ਕੇ ਵੋਟ ਪਾਉਂਦੇ ਹੋ?
ਸੋਚ ਕੇ ਉਦੋਂ ਪਾਈਦਾ ਬੰਦਾ ਵਧੀਆ ਨਿਕਲੇਗਾ, ਉਹ ਫਿਰ ਸਾਰੇ ਇੱਕੋ ਜਿਹੇ ਨੇ।
ਅੱਛਾ, ਸਾਰੇ ਇੱਕੋ ਜਿਹੇ ਹੋ।
ਕੋਈ ਹਾਲ ਨਹੀਂ, ਕੋਈ ਕੋਈ ਸਰਕਾਰ ਤਾਂ ਹੈ ਹੀ ਨਹੀਂ।
ਹੂੰ
ਆਪਣੇ ਆਪ ਹੀ ਮਾੜਾ ਮੋਟਾ ਕੰਮ ਚੱਲਦੇ ਨੇ, ਸਰਕਾਰ ਸਰਕੂਰ ਕੋਈ ਨਹੀਂ।
ਕੀ ਲੱਗਦਾ ਲਹਿਰ ਕਿਹਦੀ ਹੈ ਇਸ ਵਾਰੀ?
ਇੱਦਾਂ ਹੁਣ ਕੀ ਪਤਾ ਜੀ, ਇਹ ਜ਼ਿਆਦੀਆਂ ਪਾਰਟੀਆਂ ਹੋ ਗਈਆਂ ਨਾ।
ਅੱਛਾ, ਇੱਕ ਚੀਜ਼ ਦੱਸਿਓ, ਲੋਕ ਸਭਾ ਦੇ ਵਿੱਚ ਲੋਕਾਂ ਨੂੰ ਪਾਰਟੀ ਦੇਖ ਕੇ ਵੋਟ ਪਾਉਂਦੇ ਨੇ ਲੋਕ ਜਾਂ ਫਿਰ ਚਿਹਰਾ ਦੇਖ ਕੇ ਵੋਟ ਪਾਉਂਦੇ ਨੇ?
ਲੋਕੀ ਦਾ ਬਸ ਮੈਂ ਤਾਂ ਮੈਂ ਤਾਂ ਕਹਿੰਦਾ ਵੀ ਜਿਹੜਾ ਇੱਕ ਘਰ ਦੇ ਵਿੱਚ ਜਿਹੜੇ ਮੈਂਬਰ ਪਿਓ ਹੁੰਦਾ ਨਾ, ਉਹਦੀ ਵੀ ਨਹੀਂ ਗੱਲ ਮੰਨਣੀ ਚਾਹੀਦੀ, ਆਪਣੀ ਮਰਜ਼ੀ ਨਾਲ ਪਾਉਣੀ ਚਾਹੀਦੀ, ਵਧੀਆ ਕੈਂਡੀਡੇਟ ਚੁਣਨਾ ਚਾਹੀਦਾ। ਵੋਟ ਤਾਂ ਉਹਨੂੰ ਹੀ ਕਹਿੰਦੇ ਨੇ। ਜੇ ਆਪਾਂ ਪਹਿਲਾਂ ਤਾਂ ਇੱਕ ਇੱਕ ਬਾਪ ਦੇ ਪਿੱਛੇ ਲੱਗ ਕੇ ਪੰਜ ਛੇ ਵੋਟਾਂ ਪੈ ਜਾਂਦੀਆਂ ਨੇ, ਫਿਰ ਇੱਕ ਸਰਪੰਚ ਪਿੱਛੇ ਲੱਗ ਕੇ ਇੱਦਾਂ ਪੈ ਜਾਂਦੀ, ਪਾਰਟੀ ਜੀ ਬਣ ਜਾਂਦੀ। ਉਹ ਕੋਈ ਚੋ ਉਹ ਉਹ ਕੋਈ ਹਾਂ, ਕਿਸੇ ਦੇ ਮਗਰ ਨਹੀਂ, ਆਪਣੀ ਮਰਜ਼ੀ।
ਕਿਸੇ ਦੇ ਮਗਰ ਲੱਗ ਕੇ ਵੋਟ ਨਹੀਂ ਪਾਣੀ ਚਾਹੀਦੀ।
ਜਿਹੜੇ ਘਰ ਦੇ ਬੱਚੇ ਵੀ ਨਾ, ਉਹਨਾਂ ਨੂੰ ਅਲੱਗ-ਅਲੱਗ ਵੋਟ ਆਪਣੀ ਸੋਚ ਸਮਝ ਕੇ ਪਾਉਣੀ ਚਾਹੀਦੀ ਹੈ ਕਿ ਜਿਹੜਾ ਉਹਨਾਂ ਨੂੰ ਵਧੀਆ ਲੱਗਦਾ ਉਹਨੂੰ ਪਾਓ, ਉਹਨੂੰ ਦਬਾਅ 'ਚ ਨਹੀਂ ਪਾਉਣੀ ਚਾਹੀਦੀ।
ਤਾਂ ਬਿਲਕੁਲ ਬਹੁਤ ਵਧੀਆ ਗੱਲ ਕਹੀ ਹੈ ਬਾਈ ਨੇ ਵੀ ਦਬਾਅ 'ਚ ਵੋਟ ਨਹੀਂ ਪਾਉਣੀ ਚਾਹੀਦੀ। ਨੌਜਵਾਨ ਇੱਥੇ ਖੜੇ ਨੇ, ਤਾਂ ਬਾਈ ਕਿਵੇਂ ਦੇਖਦੇ ਹੋ ਫਿਰ, ਕਿਹੜੀ ਪਾਰਟੀ ਤੋਂ ਉਮੀਦਵਾਰ ਜਿਤਾ ਰਹੇ ਹੋ ਇਸ ਵਾਰ ਲੁਧਿਆਣੇ ਤੋਂ?
ਆਪਾਂ ਨੂੰ ਨੀ ਪਤਾ ਵੀਰੇ, ਬਾਪੂ ਨੂੰ ਪਤਾ, ਜੋ ਕਹਿ ਤਾ ਉਹਨਾਂ ਨੇ ਕਹਿ ਤਾ।
ਤੁਸੀਂ ਕਹਿੰਦੇ ਬਾਪੂ ਨੇ ਕਹਿੰਦੇ ਵੋਟ ਨਹੀਂ ਪਾਣੀ, ਤੁਹਾਡਾ ਮੁੰਡਾ ਕਹਿੰਦਾ ਜੋ ਬਾਪੂ ਨੇ ਕਹਿਤਾ ਉਹ ਕਹਿਤਾ। ਤਾਂ ਬਾਈ ਹੋਰੀ ਕਹਿ ਰਹੇ ਸੀਗੇ ਕਿ ਕਿਸੇ ਦੇ ਕਹੇ ਤੇ ਵੋਟ ਨਹੀਂ ਪਾਣੀ ਚਾਹੀਦੀ, ਪਰ ਬਾਈ ਹੋਰਾਂ ਦਾ ਬੇਟਾ ਕਹਿੰਦਾ ਜੋ ਬਾਪੂ ਨੇ ਕਹਿਤਾ ਇਸ ਤਾਂ ਉੱਥੇ ਹੀ ਵੋਟ ਪਾ ਦੇਣੀ ਹੈ। ਤਾਂ ਲੋਕਾਂ ਦੀ ਜਿਹੜੀ ਕਿ ਰਲੀ ਮਿਲੀ ਪ੍ਰਤੀਕਿਰਿਆ ਵਾ, ਕੋਈ ਆਮ ਆਦਮੀ ਪਾਰਟੀ ਕਹਿ ਰਹੇ ਨੇ, ਕੋਈ ਭਾਜਪਾ ਕਹਿ ਰਿਹਾ, ਤਾਂ ਕੋਈ congress ਕਹਿ ਰਿਹਾ। ਤਾਂ ਚਾਰ ਜੂਨ ਨੂੰ ਤੈਅ ਹੋਵੇਗਾ ਕਿ ਲੋਕ ਨੇ ਜਿਹੜੇ ਕਿ ਕਿਹੜੀ ਪਾਰਟੀ ਨੂੰ ਚੁਣ ਕੇ ਕਿਹੜੀ ਪਾਰਟੀ ਦਾ ਉਹ ਪ੍ਰਧਾਨ ਮੰਤਰੀ ਹੈ ਜਿਹੜਾ ਕਿ ਚੁਣਨਗੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।